ਕੀ ਤੁਸੀਂ ਵੀ ਆਪਣਾ ਮੂੰਹ ਨਹੀਂ ਰੱਖਦੇ ਸਾਫ਼? ਤਾਂ ਕਦੇ ਵੀ ਆ ਸਕਦਾ ਹੈ ਹਾਰਟ ਅਟੈਕ। ਹੈਰਾਨ ਕਰ ਦੇਵੇਗੀ ਆ ਪੂਰੀ ਵੀਡੀਓ। ਸਵੇਰੇ ਸ਼ਾਮ ਬੁਰਸ਼ ਕਰਨਾ ਇਹ ਸਾਨੂੰ ਸਕੂਲ ਤੋਂ ਹੀ ਸਿਖਾਇਆ ਜਾਂਦਾ ਹੈ, ਪਰ ਅਜੇ ਵੀ ਬਹੁਤ ਸਾਰੇ ਲੋਕ ਨੇ ਜੋ ਕਿ ਆਪਣਾ ਮੂੰਹ ਦੀ ਸਫਾਈ ਨਹੀਂ ਰੱਖਦੇ, ਦੰਦਾਂ ਦੀ ਸਫਾਈ ਨਹੀਂ ਰੱਖਦੇ। ਇੱਕ ਸਟੱਡੀ ਦੇ ਵਿੱਚ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਹੈ ਕਿ ਜੇਕਰ ਤੁਸੀਂ ਆਪਣਾ ਮੂੰਹ ਸਾਫ਼ ਨਹੀਂ ਰੱਖਦੇ ਤਾਂ ਹਾਰਟ ਅਟੈਕ ਆ ਸਕਦਾ ਹੈ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਮਾਹਿਰ ਕੀ ਕਹਿੰਦੇ ਆ, ਸਟੱਡੀ ਕੀ ਕਹਿੰਦੀ ਹੈ, ਆਓ ਜਾਣਦੇ ਹਾਂ। ਨਵੀਂ ਖੋਜ ਦੇ ਅਨੁਸਾਰ ਜਿਨ੍ਹਾਂ ਲੋਕਾਂ ਦੀ ਮੂੰਹ ਦੀ ਸਫਾਈ ਮਾੜੀ ਹੁੰਦੀ ਹੈ ਅਤੇ ਜੋ ਸਹੀ ਢੰਗ ਦੇ ਨਾਲ ਬੁਰਸ਼ ਨਹੀਂ ਕਰਦੇ ਜਾਂ ਫਿਰ ਆਪਣਾ ਮੂੰਹ ਸਾਫ਼ ਨਹੀਂ ਰੱਖਦੇ, ਉਹਨਾਂ ਦੇ ਖੂਨ ਦੇ ਵਿੱਚ ਬੈਕਟੀਰੀਆ ਦੀ ਮਾਤਰਾ ਵੱਧ ਜਾਂਦੀ ਹੈ। ਇਹ ਬੈਕਟੀਰੀਆ ਖੂਨ ਦੀਆਂ ਨਾੜੀਆਂ ਦੇ ਵਿੱਚ ਇਕੱਠੇ ਹੋ ਕੇ ਦਿਲ ਤੱਕ ਪਹੁੰਚ ਜਾਂਦੇ ਨੇ। ਅਤੇ ਸੂਤਰਾਂ ਦੇ ਮੁਤਾਬਕ ਡਾਕਟਰ ਰਮਾਕਾਂਤ ਪਾਂਡਾ ਦੇ ਵੱਲੋਂ ਵੀ ਜੋ ਕਿ ਕੁਝ ਵਿਸਥਾਰ ਦੇ ਸਹਿਤ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਮਾੜੀ ਮੂੰਹ ਦੀ ਸਫਾਈ ਦੰਦਾਂ ਦੇ ਸੜਨ ਦਾ ਕਾਰਨ ਬਣ ਸਕਦੀ ਹੈ। ਜਿਵੇਂ ਮੂੰਹ ਦੇ ਵਿੱਚ ਵਧਣ ਵਾਲੇ ਨੁਕਸਾਨਦੇਹ ਬੈਕਟੀਰੀਆ ਖੂਨ ਦੇ ਵਿੱਚ ਰਲ ਜਾਂਦੇ ਨੇ। ਇਹ ਬੈਕਟੀਰੀਆ ਦੇ ਨਾਲ ਮਿਲ ਕੇ ਧਮਨੀਆਂ ਦੇ ਵਿੱਚ ਸਖਤੀ ਵਧਾਉਂਦਾ ਹੈ। ਧਮਨੀਆਂ ਤੰਗ ਹੋਣ ਲੱਗਦੀਆਂ ਨੇ ਅਤੇ ਪ੍ਰਭਾਵਿਤ ਹੁੰਦੀਆਂ ਨੇ। ਜੇਕਰ ਜ਼ਿਆਦਾ ਰੁਕਾਵਟ ਹੁੰਦੀ ਹੈ ਤਾਂ ਦਿਲ ਦੇ ਦੌਰੇ ਦੀ ਸਥਿਤੀ ਪੈਦਾ ਹੁੰਦੀ ਹੈ। ਹਾਰਟ ਅਟੈਕ ਤੋਂ ਬਚਣ ਦੇ ਲਈ ਕੀ ਕੁਝ ਕਰਨਾ ਪੈਂਦਾ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ। ਦਿਨ ਦੇ ਵਿੱਚ ਦੋ ਵਾਰ ਬੁਰਸ਼ ਕਰਨਾ ਯਕੀਨੀ ਬਣਾਓ। ਦੰਦਾਂ ਦੇ ਵਿਚਕਾਰ ਫਸੀ ਗੰਦਗੀ ਨੂੰ ਹਟਾਉਣ ਦੇ ਲਈ ਬੁਰਸ਼ ਦੀ ਸਹੀ ਵਰਤੋਂ ਕਰੋ। ਸਾਲ ਦੇ ਵਿੱਚ ਘੱਟੋ ਘੱਟ ਦੋ ਵਾਰ ਦੰਦਾਂ ਦੇ ਡਾਕਟਰ ਤੋਂ ਜ਼ਰੂਰ ਜਾਂਚ ਕਰਵਾਓ। ਸਭ ਤੋਂ ਖਾਸ ਤੇ ਧਿਆਨ ਦੇਣ ਵਾਲੀ ਯੋਗ ਗੱਲ ਹੈ, ਮਿਠਾਈਆਂ ਤੇ ਜੰਕ ਫੂਡ ਤੋਂ ਪਰਹੇਜ਼ ਕਰੋ। ਮੂੰਹ ਦੀ ਸਫਾਈ ਨੂੰ ਹਲਕੇ ਦੇ ਵਿੱਚ ਲੈਣਾ ਤੁਹਾਡੇ ਦਿਲ ਦੇ ਲਈ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਅਧਿਐਨ ਦੇ ਵਜੋਂ ਨਤੀਜੇ ਦੇ ਵਜੋਂ ਦਰਸਾਉਂਦੇ ਨੇ ਕਿ ਜੇਕਰ ਤੁਸੀਂ ਰੋਜ਼ਾਨਾ ਚੰਗੀ ਤਰ੍ਹਾਂ ਮੂੰਹ ਦੀ ਸਫਾਈ ਕਰਦੇ ਹੋ ਤਾਂ ਤੁਸੀਂ ਨਾ ਸਿਰਫ ਦੰਦਾਂ ਅਤੇ ਮਸੂੜੀਆਂ ਦੀਆਂ ਬਿਮਾਰੀਆਂ ਤੋਂ ਬਚੋਗੇ, ਬਲਕਿ ਦਿਲ ਦੇ ਦੌਰੇ ਦੇ ਜੋਖਮ ਨੂੰ ਵੀ ਬਹੁਤ ਹੱਦ ਤੱਕ ਘਟਾ ਸਕਦੇ ਹੋ। ਤਾਂ ਇਹ ਗੱਲਾਂ ਨੇ ਜੋ ਕਿ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ। ਜੇਕਰ ਤੁਸੀਂ ਆਪਣੇ ਮੂੰਹ ਦੀ ਸਫਾਈ ਨਹੀਂ ਰੱਖਦੇ, ਆਪਣੇ ਮੂੰਹ ਦੀ ਜੋ ਕਿ ਬੁਰਸ਼ ਵਗੈਰਾ ਨਹੀਂ ਕਰਦੇ ਟਾਈਮ ਸਿਰ, ਤਾਂ ਤੁਹਾਡੇ ਦਿਲ ਤੱਕ ਵੀ ਇਹ ਗੱਲ ਪਹੁੰਚ ਸਕਦੀ ਹੈ। ਨਵੀਂ ਖੋਜ ਦੇ ਅਨੁਸਾਰ ਜਿਨ੍ਹਾਂ ਲੋਕਾਂ ਦੀ ਮੂੰਹ ਦੀ ਸਫਾਈ ਮਾੜੀ ਹੁੰਦੀ ਹੈ ਅਤੇ ਜੋ ਸਹੀ ਢੰਗ ਦੇ ਨਾਲ ਬੁਰਸ਼ ਨਹੀਂ ਕਰਦੇ ਜਾਂ ਫਿਰ ਆਪਣਾ ਮੂੰਹ ਸਾਫ਼ ਨਹੀਂ ਰੱਖਦੇ, ਉਹਨਾਂ ਦੇ ਖੂਨ ਦੇ ਵਿੱਚ ਬੈਕਟੀਰੀਆ ਦੀ ਮਾਤਰਾ ਵੱਧ ਜਾਂਦੀ ਹੈ। ਇਹ ਬੈਕਟੀਰੀਆ ਖੂਨ ਦੀਆਂ ਨਾੜੀਆਂ ਦੇ ਵਿੱਚ ਇਕੱਠੇ ਹੋ ਕੇ ਦਿਲ ਤੱਕ ਪਹੁੰਚ ਜਾਂਦੇ ਨੇ। ਅਤੇ ਸੂਤਰਾਂ ਦੇ ਮੁਤਾਬਕ ਡਾਕਟਰ ਰਮਾਕਾਂਤ ਪਾਂਡਾ ਦੇ ਵੱਲੋਂ ਵੀ ਜੋ ਕਿ ਕੁਝ ਵਿਸਥਾਰ ਦੇ ਸਹਿਤ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਮਾੜੀ ਮੂੰਹ ਦੀ ਸਫਾਈ ਦੰਦਾਂ ਦੇ ਸੜਨ ਦਾ ਕਾਰਨ ਬਣ ਸਕਦੀ ਹੈ। ਜਿਵੇਂ ਮੂੰਹ ਦੇ ਵਿੱਚ ਵਧਣ ਵਾਲੇ ਨੁਕਸਾਨਦੇਹ ਬੈਕਟੀਰੀਆ ਖੂਨ ਦੇ ਵਿੱਚ ਰਲ ਜਾਂਦੇ ਨੇ। ਇਹ ਬੈਕਟੀਰੀਆ ਦੇ ਨਾਲ ਮਿਲ ਕੇ ਧਮਨੀਆਂ ਦੇ ਵਿੱਚ ਸਖਤੀ ਵਧਾਉਂਦਾ ਹੈ। ਧਮਨੀਆਂ ਤੰਗ ਹੋਣ ਲੱਗਦੀਆਂ ਨੇ ਅਤੇ ਪ੍ਰਭਾਵਿਤ ਹੁੰਦੀਆਂ ਨੇ। ਜੇਕਰ ਜ਼ਿਆਦਾ ਰੁਕਾਵਟ ਹੁੰਦੀ ਹੈ ਤਾਂ ਦਿਲ ਦੇ ਦੌਰੇ ਦੀ ਸਥਿਤੀ ਪੈਦਾ ਹੁੰਦੀ ਹੈ। ਹਾਰਟ ਅਟੈਕ ਤੋਂ ਬਚਣ ਦੇ ਲਈ ਕੀ ਕੁਝ ਕਰਨਾ ਪੈਂਦਾ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ।
ਦਿਨ ਦੇ ਵਿੱਚ ਦੋ ਵਾਰ ਬੁਰਸ਼ ਕਰਨਾ ਯਕੀਨੀ ਬਣਾਓ। ਦੰਦਾਂ ਦੇ ਵਿਚਕਾਰ ਫਸੀ ਗੰਦਗੀ ਨੂੰ ਹਟਾਉਣ ਦੇ ਲਈ ਬੁਰਸ਼ ਦੀ ਸਹੀ ਵਰਤੋਂ ਕਰੋ। ਸਾਲ ਦੇ ਵਿੱਚ ਘੱਟੋ ਘੱਟ ਦੋ ਵਾਰ ਦੰਦਾਂ ਦੇ ਡਾਕਟਰ ਤੋਂ ਜ਼ਰੂਰ ਜਾਂਚ ਕਰਵਾਓ। ਸਭ ਤੋਂ ਖਾਸ ਤੇ ਧਿਆਨ ਦੇਣ ਵਾਲੀ ਯੋਗ ਗੱਲ ਹੈ, ਮਿਠਾਈਆਂ ਤੇ ਜੰਕ ਫੂਡ ਤੋਂ ਪਰਹੇਜ਼ ਕਰੋ। ਮੂੰਹ ਦੀ ਸਫਾਈ ਨੂੰ ਹਲਕੇ ਦੇ ਵਿੱਚ ਲੈਣਾ ਤੁਹਾਡੇ ਦਿਲ ਦੇ ਲਈ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਅਧਿਐਨ ਦੇ ਨਤੀਜੇ ਦੇ ਵਜੋਂ ਦਰਸਾਉਂਦੇ ਨੇ ਕਿ ਜੇਕਰ ਤੁਸੀਂ ਰੋਜ਼ਾਨਾ ਚੰਗੀ ਤਰ੍ਹਾਂ ਮੂੰਹ ਦੀ ਸਫਾਈ ਕਰਦੇ ਹੋ, ਤਾਂ ਤੁਸੀਂ ਨਾ ਸਿਰਫ ਦੰਦਾਂ ਅਤੇ ਮਸੂੜੀਆਂ ਦੀਆਂ ਬਿਮਾਰੀਆਂ ਤੋਂ ਬਚੋਗੇ, ਬਲਕਿ ਦਿਲ ਦੇ ਦੌਰੇ ਦੇ ਜੋਖਮ ਨੂੰ ਵੀ ਬਹੁਤ ਹੱਦ ਤੱਕ ਘਟਾ ਸਕਦੇ ਹੋ। ਤਾਂ ਇਹ ਗੱਲਾਂ ਨੇ ਜੋ ਕਿ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ। ਜੇਕਰ ਤੁਸੀਂ ਆਪਣੇ ਮੂੰਹ ਦੀ ਸਫਾਈ ਨਹੀਂ ਰੱਖਦੇ, ਆਪਣੇ ਮੂੰਹ ਦੀ ਜੋ ਕਿ ਬੁਰਸ਼ ਵਗੈਰਾ ਨਹੀਂ ਕਰਦੇ ਟਾਈਮ ਸਿਰ, ਤਾਂ ਤੁਹਾਡੇ ਦਿਲ ਤੱਕ ਵੀ ਇਹ ਗੱਲ ਪਹੁੰਚ ਸਕਦੀ ਹੈ।